ਬੇਨਤੀ ਆ ਸਾਡੀ, ਅੱਜ ਇਹਨਾਂ ਨੇ ਲੋਕਾਂ ਨੂੰ ਤੇ ਮੀਡੀਏ ਨੂੰ ਗੁੰਮਰਾਹ ਕਰਨ ਵਾਸਤੇ ਨਵਾਂ ਤਰੀਕਾ ਖੋਜ ਲਿਆਂਦਾ। ਇੱਕ ਨਵੀਂ ਲਿਸਟ ਲੈ ਆਏ। ਨਵੀਂ ਲਿਸਟ ਦੇ ਵਿੱਚ ਉਹਨਾਂ ਨੇ 4-5 ਨਾਮ ਬੋਲੇ ਜਿਹੜੇ ਕੋਈ ਸਾਡੀ ਲਿਸਟ 'ਚ ਹੈ ਨਹੀਂਗੇ। ਸਾਡੀ ਲਿਸਟ ਜਿਹੜੀ ਆ, ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਵੀ ਸਾਡੀ ਲਿਸਟ ਸਟੇਜ ਤੇ ਜਾ ਕੇ ਦੇਖ ਲਓ, ਆਪਾਂ ਇੱਥੇ ਵੀ ਮੰਗਾ ਲੈਨੇ ਆ। ਉਹ ਲਿਸਟ ਹੋਰ ਆ, ਇਹ ਲਿਸਟ ਪਤਾ ਨਹੀਂ ਕਿੱਥੋਂ ਲੈ ਆਏ। ਹੁਣ ਇਹ ਬਹਾਨਾ ਨਹੀਂ, ਬਿਲਕੁਲ ਨਹੀਂ,
ਫਿਰ ਇਹਨਾਂ ਕੋਲ ਕਿਹੜੀ ਲਿਸਟ ਹੈ? ਉਹ ਕਹਿੰਦੇ ਤੁਹਾਡੀਆਂ ਜਥੇਬੰਦੀਆਂ ਵੱਲੋਂ ਲਿਸਟ ਦਾ ਨਾਮ ਦਿੱਤਾ ਗਿਆ।
ਨਹੀਂ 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 ਨਹੀਂ। ਇਹ ਸਵਾਲ ਤਾਂ, ਇੱਕ ਮਿੰਟ, ਇਹ ਸਵਾਲ ਤਾਂ ਤੁਸੀਂ ਉਹਨਾਂ ਨੂੰ ਕਰਨਾ ਵੀ ਪਹਿਲੇ ਦਿਨ ਵਾਲੀ ਲਿਸਟ ਤਾਂ ਨਹੀਂ ਚੱਕੀ ਫਿਰਦੇ ਕਿਤੇ। ਸਾਡੀ ਜਿਹੜੀ ਕੋਈ ਲਿਸਟ ਕਿਸੇ ਆਗੂ ਨੇ ਦਿੱਤੀ ਨਹੀਂ ਇਹਨਾਂ ਨੂੰ। ਸਾਡੀ ਜਿਹੜੀ ਲਿਸਟ ਹਜੇ ਵੀ ਸਟੇਜ ਤੇ ਜਾ ਕੇ ਸਾਰੇ ਮੀਡੀਆ ਭਰਾ ਵਾਲੇ ਭਰਾ ਚੈੱਕ ਕਰ ਸਕਦੇ ਆ। ਉਹਨਾਂ 'ਚ ਸਾਰਿਆਂ ਤੋਂ ਉੱਤੇ ਨਾਮ ਮੇਰਾ, ਕਿਉਂਕਿ ਮੇਰੀ ਜ਼ਿੰਮੇਵਾਰੀ ਲਾਈ ਮੋਰਚੇ ਨੇ ਅਗਵਾਈ ਕਰਨ ਦੀ। ਉਹ ਕਹਿ ਰਿਹਾ ਵੀ ਤੇਰਾ ਤਾਂ ਨਾਂ ਹੀ ਹੈ ਨਹੀਂ। ਤੁਸੀਂ ਇੱਥੋਂ
ਲੇਕਿਨ ਜਨਾਬ, ਆਹ ਕਿਹੜੀ ਲਿਸਟ ਦਾ ਹਵਾਲਾ ਦੇ ਰਹੇ? ਕਹਿੰਦੇ ਕਿਸਾਨ ਆਗੂਆਂ ਨੇ ਸਾਨੂੰ ਆਹ ਲਿਸਟ ਮੁਹੱਈਆ ਕਰਾਈ ਹੈ।
ਦੇਖੋ, ਇਸ ਗੱਲ ਉਹ ਕਹਿ ਰਹੇ ਆ ਨਾ ਦਿੱਤੀ, ਪਰ ਆਪਾਂ ਇਹ ਮੰਨ ਨਾ ਲਈਏ ਦਿੱਤੀ। ਅਸੀਂ ਤਾਂ ਕਹਿ ਰਹੇ ਆ ਵੀ ਕੋਈ ਲਿਸਟ ਨਹੀਂ ਦਿੱਤੀ। ਸਾਡੀ ਲਿਸਟ ਜਿਹੜੀ ਆ, ਜਿਹੜੀ ਪੰਜਾਬ ਪੁਲਿਸ ਨੇ ਵੈਰੀਫਾਈ ਕੀਤੀ ਆ, ਉਹ ਸਟੇਜ ਤੇ ਆ, ਉਹ ਤੁਸੀਂ ਜਾ ਕੇ ਸਾਰੇ ਵੀਰ ਵੇਖ ਸਕਦੇ ਹੋ।
ਜਾਂ ਬਹਾਨੇਬਾਜ਼ੀ ਲਿਸਟ
ਬਿਲਕੁਲ ਬਿਲਕੁਲ। ਅਗਲੀ ਗੱਲ, ਅਗਲੀ
ਅਗਲਾ ਪ੍ਰੋਗਰਾਮ ਕੀ ਹੈ? ਅਗਲਾ ਹੁਣ ਪ੍ਰੋਗਰਾਮ ਕੀ ਹੈ?
ਸਾਰਾ ਕੁਝ ਕਰਾਂਗੇ, ਚਿੰਤਾ ਨਾ ਕਰੋ। ਸਾਰਾ ਕੁਝ, ਪਹਿਲੀ ਗੱਲ ਤਾਂ ਤੁਹਾਡਾ ਜਵਾਬ, ਸਾਰਾ ਕੁਝ ਕਰਾਂਗੇ, ਚਿੰਤਾ ਨਾ ਕਰੋ। ਹਜੇ ਤਾਂ
ਪੰਧੇਰ ਸਾਹਿਬ ਆ ਕੇ ਨਵੀਂ ਲਿਸਟ ਦੇ ਦੇਣਗੇ ਕਿ ਆਹ ਲਿਸਟ ਹੈ ਤੁਹਾਡੀ ਲਿਸਟ ਗਲਤ ਹੈ।
ਅਸੀਂ ਲਿਸਟ ਮੰਗਾ ਲੈਂਦੇ ਆ, ਪਰ ਗੱਲ ਇਹ ਆ, ਲਿਸਟ ਦੇਣ ਤੋਂ ਬਾਅਦ ਕੀ? ਲਿਸਟ ਦੇ ਦਿੰਨੇ ਆ, ਵੈਰੀਫਾਈ, ਇੱਕ ਮਿੰਟ, ਵੈਰੀਫਾਈ ਕਰਾ ਦਿੰਨੇ ਆ ਬੰਦਾ ਕੱਲਾ ਕੱਲਾ। ਜਦੋਂ ਅਸੀਂ ਇਹੀ ਸਵਾਲ ਉਹਨਾਂ ਨੂੰ ਪੁੱਛਿਆ, ਅਸੀਂ ਬੰਦੇ ਸਾਰੇ ਵੈਰੀਫਾਈ ਕਰਾ ਦਿੰਨੇ ਆ, ਲਿਸਟ ਦੇ ਦਿੰਨੇ ਆ, ਕੀ ਤੁਸੀਂ ਸਾਨੂੰ ਅੱਗੇ ਜਾਣ ਦਿਓਗੇ? ਤਾਂ ਉਹ ਕਹਿ ਰਿਹਾ ਵੀ ਨਹੀਂ, ਤੁਹਾਡੇ ਕੋਲੇ ਦਿੱਲੀ ਜਾਣ ਦੀ ਪਰਮਿਸ਼ਨ ਹੈ ਨਹੀਂ। ਫਿਰ ਮਤਲਬ ਕੀ ਰਹਿ ਜਾਂਦਾ? ਫਿਰ ਲਿਸਟਾਂ ਦਾ ਜਿਹੜਾ ਆਹ ਪਾਇਆ ਜਾ ਰਿਹਾ ਵਾ ਇਹ ਵਾਰ-ਵਾਰ ਤੁਹਾਨੂੰ ਗੁੰਮਰਾਹ, ਮੀਡੀਆ ਨੂੰ ਗੁੰਮਰਾਹ ਕਰਨ ਵਾਸਤੇ।
ਨਹੀਂ, ਤੁਸੀਂ ਕਹਿੰਦੇ ਲਿਸਟ ਦਿੱਤੀ ਨਹੀਂ, ਫਿਰ ਇਹ ਲਿਸਟ ਵਾਲਾ ਕਿਓਸ ਕ੍ਰੀਏਟ ਹੀ ਕਾਹਤੋਂ ਕੀਤਾ? ਪੰਜਾਬ ਪੁਲਿਸ ਨੇ ਸ਼ੇਅਰ ਕੀਤੀ ਆ, ਜਥੇਬੰਦੀ ਨੇ ਸ਼ੇਅਰ ਕੀਤੀ, ਕਿਹਨੇ ਸ਼ੇਅਰ ਕੀਤੀ ਹੈ?
ਦੇਖੋ, ਜਥੇਬੰਦੀ ਵਾਲੇ ਕਿਉਂ ਸ਼ੇਅਰ ਕਰਨਗੇ? ਇਹ ਪਤਾ ਨਹੀਂ ਪੰਜਾਬ ਸਰਕਾਰ ਪੁਲਿਸ ਵੱਲੋਂ ਆ ਗਈ, ਇਹਨਾਂ ਕੋਲੇ ਕਿਹੜੀ ਆ ਗਈ, ਪਰ ਰੌਲਾ ਤੇ ਇਹ ਆ ਨਾ, ਇਹ ਲਿਸਟ ਅਸਲੀ ਹੈ ਨਹੀਂ ਜਿਹੜੀ ਅਸੀਂ ਕਹਿ ਰਹੇ ਹਾਂ।
ਨਹੀਂ, ਜੇ ਤੁਸੀਂ ਕਹਿੰਦੇ ਲਿਸਟ ਹੈ ਹੀ ਨਹੀਂ ਗਈ, ਕੋਈ ਦਿੱਤੀ ਨਹੀਂ ਗਈ, ਫਿਰ ਵੈਰੀਫਾਈ ਕਰਾਉਣ ਦਾ ਕੀ ਮਤਲਬ ਆ ਵੀ?
ਉਹੀ ਗੱਲ ਆ ਨਾ, ਉਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਲਿਸਟ ਦੇ ਵਿੱਚ ਜਿਹੜੇ ਚ ਅਗਵਾਈ ਕਰਨ ਵਾਲੇ ਬੰਦੇ ਦਾ ਨਾਂ ਹੈ ਨਹੀਂ, ਗਲਤ ਨਾਂ ਲਿਖ ਕੇ ਕਿੱਥੋਂ ਇਹ ਲਿਸਟ ਚੱਕੀ ਫਿਰਦੇ ਆ। ਹੁਣ ਕਹਿ ਰਿਹਾ ਵੈਰੀਫਾਈ ਕਰਾਓ, ਵੈਰੀਫਾਈ ਕਾਹਦਾ ਕਰਾ ਦਈਏ? ਦੂਜੀ ਗੱਲ, ਮੈਂ ਤਾਂ ਇਹ ਲੌਜਿਕ ਤੌਰ ਤੇ ਕਹਿ ਰਿਹਾ ਵੀ ਮੰਨ ਲਓ ਆਹੀ ਵੈਰੀਫਾਈ ਕਰਾ ਵੀ ਦਿੰਨੇ ਆ, ਮੰਨ ਵੀ ਲਓ ਇੱਕ ਮਿੰਟ ਵਾਸਤੇ ਮੰਨ ਲਈਏ, ਕੀ ਸਾਨੂੰ ਅੱਗੇ ਜਾਣ ਦੇਣਗੇ? ਉਹ ਆਂਦੇ ਨਹੀਂ, ਦਿੱਲੀ ਜਾਣ ਦੀ ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ। ਫੇਰ ਆਂਦੇ ਵੀ ਤੁਸੀਂ ਕਿਸਾਨ ਹੈ ਨਹੀਂ।
ਹੁਣ ਅੱਗੋਂ ਕੀ ਕਰੋਗੇ?
ਹਾਂਜੀ,
ਹੁਣ ਅਗਲਾ ਸਟੈਪ ਕੀ ਹੈ?
ਅਸੀਂ
ਅਗਲਾ ਸਟੈਪ ਕੀ ਹੈ? ਅਗਲਾ ਸਟੈਪ
ਅਗਲਾ ਅਸੀਂ ਜਾਵਾਂਗੇ,
ਅਸੀਂ ਕੋਸ਼ਿਸ਼ ਕਰਨੀ ਦਿੱਲੀ ਪਹੁੰਚੀਏ ਜੀ।
ਅਸੀਂ ਜਾਵਾਂਗੇ, ਹਰ ਹਾਲਤ ਦੇ ਵਿੱਚ ਕੋਸ਼ਿਸ਼ ਕਰਾਂਗੇ। ਹਾਂ, ਮੈਂ ਪਹਿਲਾਂ ਹੀ ਕਹਿ ਚੁੱਕੇ ਆ, ਬੰਦੂਕਾਂ ਦਾ ਮੁਕਾਬਲਾ ਖਾਲੀ ਹੱਥਾਂ ਨਹੀਂ ਕੀਤਾ ਜਾ ਸਕਦਾ।
ਤੁਹਾਨੂੰ ਗੱਲ ਕਰਨ ਲਈ ਕੋਈ ਸੱਦਾ ਆਇਆ ਵੀ ਗੱਲ ਕਰਦੇ ਆ?
ਕੋਈ ਸੱਦਾ ਨਹੀਂ ਆਇਆ ਜੀ ਬਿਲਕੁਲ ਵੀ। ਇਹ ਸਿਰਫ ਟਾਈਮ ਟਪਾ ਰਹੇ ਆ, ਟਾਈਮ ਟਪਾ ਕੇ ਕੁਝ ਮੀਡੀਆ ਦੇ ਮੂਹਰੇ ਸੱਚੇ ਬਣ ਕਰਕੇ ਲਿਸਟ ਦਾ ਝੋਲਾ ਖੜਾ ਕਰ ਰਹੇ ਆ, ਹੋਰ ਇਸ ਤੋਂ ਵੱਧ ਕੁਝ ਨਹੀਂ।
ਜੀ ਬਿਲਕੁਲ, ਇਹ ਤੇ ਕਿਹਾ ਜਾ ਰਿਹਾ ਹੈ।
ਬਹੁਤ ਬਹੁਤ।
ਇਹ ਆਪਣੇ ਆਉਣ ਸਾਡੇ ਸਾਹਮਣੇ ਹਜੇ ਤੱਕ ਨਹੀਂ ਛੱਡੀ ਗਈ, ਉਸ ਤੋਂ ਪਹਿਲਾਂ ਭਲਾ ਹਾਂ, ਸਾਡੇ ਸਾਹਮਣੇ ਨਹੀਂ।
ਪਹਿਲਾਂ ਸੀਗੀ ਜੀ। ਦਿੱਕਤ ਆ ਰਹੀ ਹੈ, ਸਾਂਸ ਲੈਣੇ में ਦਿੱਕਤ ਆ ਰਹੀ ਹੈ ਜੀ।
ਕਿਸਾਨਾਂ ਦੇ ਨਾਲ ਗੱਲਬਾਤ ਹੋਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਜੋ ਹੈ ਲਿਸਟ ਦੀ ਗੱਲਬਾਤ ਹੋਈ ਹੈ ਤਾਂ ਲਿਸਟ ਨੂੰ ਲੈ ਕੇ ਚੱਕਰ ਪਿਆ ਹੈ, ਤਾਂ ਲਿਸਟ ਜਿਹੜੀ ਇਹਨਾਂ ਕੋਲ ਪਹੁੰਚੀ ਹੋਈ ਹੈ ਉਹਦੇ ਵਿੱਚ ਜੋ ਹੈ ਸਾਡੇ ਨਾਮ ਫਾਲਤੂ ਲਿਖੇ ਗਏ ਨੇ। ਅਸੀਂ 100 ਜਾਣਿਆਂ ਦਾ ਜੱਥਾ ਇੱਥੇ ਆਇਆ ਸੀ, ਪਰ ਫਿਰ ਵੀ ਅੱਗੇ ਵਧਣ ਦੀ ਪਰਮਿਸ਼ਨ ਦੀ ਗੱਲ ਕਰ ਰਹੇ ਨੇ ਕਿ ਪਰਮਿਸ਼ਨ ਜਿੰਨਾ ਚਿਰ ਸਾਨੂੰ ਨਹੀਂ ਮਿਲਦੀ, ਓਨਾ ਚਿਰ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ। ਉਧਰ ਦੂਸਰੇ ਪਾਸੇ ਜੋ ਹੈ ਕਿਸਾਨ ਜੋ ਹੈ ਤਾਂ ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇੱਧਰ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਇੱਕ ਕਿਸਾਨ ਦੇ ਵੱਲੋਂ ਬੈਠ ਗਿਆ ਹੈ ਤਾਂ।